ਉਹ ਗੱਲ ਹੋਰ ਹੋ ਜਾਂਦੀ ਹੈ। ਪਰ ਇੱਕ ਹੁੰਦਾ ਬੇਇੱਜ਼ਤੀ ਕਰਨੀ, ਸਮਝਦੇ ਹੋ ਕਿ ਨਹੀਂ? ਬੇਕਦਰੀ ਨਹੀਂ ਕਰਨੀ ਚਾਹੀਦੀ, ਮਾਂ-ਬਾਪ ਨੂੰ ਠੋਕਰਾਂ ਨਹੀਂ ਮਾਰਨੀਆਂ ਚਾਹੀਦੀਆਂ, ਮਾਂ-ਬਾਪ ਦੀ ਬੇਇੱਜ਼ਤੀ ਬੇਅਦਬੀ ਨਹੀਂ ਕਰਨੀ ਚਾਹੀਦੀ ਕਿ ਉਹਨਾਂ ਨਾਲ ਬੋਲ ਕਬੋਲ ਬੋਲੀਏ, ਗਾਲੀ ਦਈਏ, ਗਲਤ ਬੋਲੀਏ, ਧੱਕਾ ਮਾਰੀਏ, ਇਦਾਂ ਨਹੀਂ ਕਰਨਾ ਚਾਹੀਦਾ। ਸਮਝਦੇ ਹੋ? ਇੱਜ਼ਤ ਕਰਨੀ ਚਾਹੀਦੀ ਹੈ, ਸਤਿਕਾਰ ਕਰਨਾ ਚਾਹੀਦਾ ਹੈ। ਇਸ ਲਈ ਹੁਣ ਅਗਲਾ ਪੈਸਾ ਬੁੱਲੇ ਸ਼ਾਹ ਨੇ ਕੀ ਇਸ਼ਾਰਾ ਕੀਤਾ? ਔਲਾਦ ਨੂੰ ਅੱਛੇ ਸੰਸਕਾਰ ਦਿਓ, ਔਲਾਦ ਨੂੰ ਅੱਛੀ ਸਿੱਖਿਆ ਦਿਓ, ਅੱਛੀ ਸਮਝ ਦਿਓ। ਔਰ ਅਸੀਂ ਬਹੁਤ ਵਾਰ ਦੱਸਿਆ ਕਿ ਅਗਰ ਔਲਾਦ ਨੂੰ ਅੱਛੀ ਸਿੱਖਿਆ ਮਿਲੀ, ਅੱਛੀ ਸਮਝ ਮਿਲੀ, ਅੱਛਾ ਗੁਣਵਾਨ, ਅਗਰ ਔਲਾਦ ਨੂੰ ਅੱਛੇ ਗੁਣ ਮਿਲਦੇ ਆ ਨਾ, ਤਾਂ ਆਪਣੇ ਗੁਣਾਂ ਨਾਲ, ਆਪਣੇ ਅੱਛੀਆਂ ਆਦਤਾਂ ਨਾਲ ਹੀ ਉਹ ਜੀਵਨ 'ਚ ਕਾਮਯਾਬ ਹੁੰਦੇ। ਤਾਂ ਜੇ ਤੁਸੀਂ ਔਲਾਦ ਨੂੰ ਅੱਛੀ ਸਿੱਖਿਆ ਨਹੀਂ ਦਿੱਤੀ, ਅੱਛੇ ਗੁਣ ਹੀ ਨਾ ਦਿੱਤੇ, ਅਗਰ ਔਲਾਦ ਗਲਤ ਸੰਗਤ 'ਚ ਪੈ ਗਈ, ਤਾਂ ਤੁਸੀਂ ਲੱਖਾਂ ਕਰੋੜਾਂ ਰੁਪਇਆ ਵੀ ਦੇ ਜਾਓ, ਕੁਝ ਸਾਲਾਂ 'ਚ ਉਹਨਾਂ ਨੇ ਸਭ ਕੁਝ ਆਪਣੀਆਂ ਬੁਰੀਆਂ ਆਦਤਾਂ ਨਾਲ ਕਰ ਲੈਣਗੇ, ਨਹੀਂ ਬਰਬਾਦ? ਇਸ ਲਈ ਅੱਗੇ ਇੱਕ ਸਿੱਕਾ ਸਿੱਟਣ ਦਾ ਮਤਲਬ ਹੈ ਆਪਣੇ ਅਗਲੇ ਬੱਚਿਆਂ ਨੂੰ, ਜਿਹੜੇ ਤੁਹਾਡੇ ਅੱਗੇ ਹੈ, ਉਹਨਾਂ ਨੂੰ ਵੀ ਚੰਗੀ ਸਿੱਖਿਆ ਦਿਓ, ਚੰਗੇ ਸੰਸਕਾਰ ਦਿਓ। ਨਵਾਬ ਕਹਿੰਦਾ ਜੀ, ਥੱਲੇ ਸੁੱਟਣ ਦਾ ਮਤਲਬ ਕੀ ਹੈ? ਕਹਿੰਦੇ ਥੱਲੇ ਸੁੱਟਣ ਦਾ ਮਤਲਬ ਕਿ ਆਪਣੇ ਤੇ ਵੀ ਚੰਗਾ ਖਰਚ ਕਰੋ, ਚੰਗਾ ਪਾਸਾ ਖਰਚ ਕਰੋ, ਕਿਉਂਕਿ ਆਪਣੇ ਤੇ ਤੁਸੀਂ ਨਸ਼ੇ ਵਾਲੇ ਪਾਸੇ ਵੀ ਲਾ ਸਕਦੇ ਹੋ, ਉੱਥੇ ਵੀ ਖਰਚ ਸਕਦੇ ਹੋ, ਜੋ ਤੁਹਾਡੀ ਜ਼ਿੰਦਗੀ 'ਚ ਬਰਬਾਦੀ ਕਹਿ ਦਿਓ। ਕਿਉਂਕਿ ਤੁਸੀਂ ਫਰਜ਼ ਕਰੋ ਤੁਹਾਡੇ ਕੋਲ ਹਜ਼ਾਰ ਰੁਪਇਆ ਹੈ, ਤੁਸੀਂ ਭੰਗ ਵੀ ਪੀ ਸਕਦੇ ਹੋ ਲੈ ਕੇ, ਅਫੀਮ ਵੀ ਲੈ ਸਕਦੇ ਹੋ, ਚਿੱਟਾ ਵੀ ਲੈ ਸਕਦੇ ਹੋ, ਭਾਵੇਂ ਕੀ ਕੀ ਹੁੰਦਾ, ਡੋਡੇ ਡੁੱਡੇ ਜੋ ਵੀ ਹੈ, ਜਾਂ ਸ਼ਰਾਬ, ਕੁਝ ਵੀ ਹੋ ਗਿਆ, ਉਹ ਵੀ ਲੈ ਕੇ ਤੁਸੀਂ ਹਜ਼ਾਰ ਰੁਪਇਆ ਉੱਥੇ ਵੀ ਲਾ ਸਕਦੇ ਹੋ। ਪਰ ਉਹਨਾਂ ਕੀ ਹੁੰਦਾ, ਜ਼ਿੰਦਗੀ ਪੈਸਾ ਵੀ ਗਿਆ ਪਰ ਮਿਲਿਆ ਵੀ ਕੁਝ ਨਹੀਂ। ਉਲਟਾ ਜੋ ਮੇਰੇ ਪੱਲੇ ਹੈਲਥ ਸੀ, ਸਿਹਤ ਸੀ, ਮੇਰਾ ਗਿਆਨ ਸੀ, ਮੇਰੀ ਸਮਝ ਸੀ, ਪੈਸਾ ਵੀ ਗਵਾਇਆ ਤਾਂ ਆਪਣੀ ਸਿਹਤ ਵੀ, ਆਪਣੀ ਬੁੱਧੀ ਵੀ, ਆਪਣੀ ਅਕਲ ਵੀ ਗਵਾਈ, ਇੱਜ਼ਤ ਵੀ ਗਵਾਈ। ਇੱਜ਼ਤ ਵੀ ਜਾਂਦੀ ਹੈ ਨਹੀਂ? ਔਰ ਬੰਦਾ ਨਸ਼ਾ ਕਰਕੇ ਡਿੱਗਿਆ ਹੋਵੇ, ਕਿਹੜਾ ਇੱਜ਼ਤ ਕਰੇਗਾ? ਉਹ ਸ਼ਰਾਬੀ ਪਿਆ, ਦੇਖ ਦੇਖ ਇਹਦੀ ਸ਼ਕਲ ਦੇਖ। ਔਰ ਕਈ ਵਾਰ ਤਾਂ ਕੁੱਤੇ ਜਾਂਦੇ, ਮੂੰਹ ਵੀ ਚੱਟ ਕੇ ਚਲੇ ਜਾਂਦੇ। ਸਭ ਇਹ ਸੱਚਾਈ ਗੱਲ ਹੈ। ਤੁਹਾਨੂੰ ਵੀ ਸ਼ਾਇਦ ਕਦੀ ਇਦਾਂ ਦੇਖਣ ਦਾ ਮੌਕਾ ਮਿਲਿਆ ਹੋਵੇਗਾ। ਉੱਥੇ ਇੱਜ਼ਤ ਕੀ ਰਹਿ ਜਾਂਦੀ ਹੈ? ਸਮਝਦੇ ਹੋ ਕਿ ਨਹੀਂ? ਉੱਥੇ ਕੋਈ ਇੱਜ਼ਤ ਨਹੀਂ ਰਹਿ ਜਾਂਦੀ, ਕਿਉਂਕਿ ਇਦਾਂ ਦੇ ਸ਼ਰਾਬੀ। ਹੁਣ ਇੱਕ ਹਾਸੇ ਵਾਲੀ ਗੱਲ ਆ, ਚਲੋ ਖੁਸ਼ੀ ਦਾ ਮੌਕਾ ਸੁਣਾ ਦਿੰਦੇ ਆ। ਇੱਕ ਸ਼ਰਾਬੀ ਸੀ, ਇੱਦਾਂ ਹੀ ਸਤਸੰਗ ਪੰਡਾਲ ਲੱਗਾ, ਉਹ ਰਾਤ ਦਾ ਸਤਸੰਗ ਸੀ ਕਿਤੇ ਫਕੀਰਾਂ ਦਾ, ਉਹ ਨਸ਼ਾ ਕਰਕੇ ਪਿੱਛੇ ਡਿੱਗ ਪਿਆ। ਯਾਨੀ ਪਿੱਛੇ ਹੀ ਨਸ਼ਾ ਜ਼ਿਆਦਾ ਹੀ ਕਰ ਲਿਆ ਸ਼ਰਾਬੀ ਨੇ ਰਾਤ ਨੂੰ, ਤਾਂ ਪੰਡਾਲ ਦੇ ਬਾਹਰ ਹੀ ਨਾ ਪਿੱਛੇ ਬੈਠਾ ਬੈਠਾ ਇੱਡੇ ਡਿੱਗ ਪਿਆ। ਕੁੱਤਾ ਆਇਆ, ਸਮਝਦੇ ਹੋ ਕਿ ਨਹੀਂ? ਔਰ ਕਰ ਗਿਆ ਇੱਕ ਨੰਬਰ ਉਹਦੇ ਮੂੰਹ ਤੇ। ਜਦੋਂ ਕਰ ਗਿਆ ਤਾਂ ਜਦੋਂ ਸਤਸੰਗ ਦੀ ਸਮਾਪਤੀ ਨੂੰ ਦੋ ਘੰਟੇ ਤਿੰਨ ਘੰਟੇ ਬਾਅਦ ਸ਼ਰਾਬੀ ਥੋੜਾ ਜਿਹਾ ਹੋਸ਼ ਆਇਆ, ਤਾਂ ਬੰਦਿਆਂ ਨੇ ਕਿਹਾ, ਲੈ ਵੀ ਸਤਸੰਗ 'ਚ ਤਾਂ ਅੰਮ੍ਰਿਤ ਹੀ ਬੜਾ ਬਰਸਿਆ। ਕਹਿੰਦਾ, ਅੱਛਾ, ਤਾਂ ਮੈਂ ਵੀ ਪੀਤਾ ਸੀ। ਉਹ ਕਹਿੰਦੇ, ਹੁਣ ਤੂੰ ਕਿਹੜਾ ਅੰਮ੍ਰਿਤ ਪੀਤਾ ਭਾਈ, ਤੈਨੂੰ ਹੀ ਪਤਾ ਹੋਏਗਾ, ਕਿਉਂਕਿ ਤੇਰੇ ਵਰਗੇ ਕਿਹੜੇ ਅੰਮ੍ਰਿਤ ਨੂੰ ਪੀਂਦੇ ਆ। ਯਾਨੀ ਇਹ ਇੱਕ ਇਸ਼ਾਰਾ ਦੱਸ ਰਹੇ ਆ ਕਿ ਨਸ਼ਾ ਕਰਨ ਵਾਲਾ ਉਹ ਰਸ ਨੂੰ ਚੂਕ ਜਾਂਦਾ ਜੋ ਰਸ ਦੁਨੀਆ ਤੇ।
ਸਮਝਦੇ ਹੋ ਕਿ ਨਹੀਂ? ਉਹ ਤਾਂ ਬਸ ਜਿੱਦਾਂ ਬੰਦਾ ਕਹਿੰਦਾ ਨਾ, ਨਸ਼ਿਆਂ 'ਚ ਹੀ ਸਵਾਦ ਬੜਾ, ਨਸ਼ਿਆਂ 'ਚ ਹੀ ਰਸ ਬੜਾ, ਇਦਾਂ। ਸੋ ਇਦਾਂ ਦੀ ਜ਼ਿੰਦਗੀ ਨਹੀਂ ਹੋਣੀ ਚਾਹੀਦੀ ਕਿ ਜਾਨਵਰ ਵੀ ਆ ਕੇ ਸਾਡਾ ਫਾਇਦਾ ਲੈ ਜਾਣ, ਬਲਕਿ ਸਾਡੀ ਜ਼ਿੰਦਗੀ ਇਦਾਂ ਦੀ ਹੋਣੀ ਚਾਹੀਦੀ, ਜੀਵਨ ਇਦਾਂ ਦਾ ਹੋਵੇ ਕਿ ਸਾਡਾ ਜੀਵਨ ਐਸਾ ਹੋਵੇ ਕਿ ਅਸੀਂ ਸੰਸਾਰ ਨੂੰ ਫਾਇਦਾ ਦਈਏ, ਅਸੀਂ ਦੁਖੀਆਂ ਨੂੰ ਹਸਾ ਸਕੀਏ, ਰੋਂਦਿਆਂ ਨੂੰ ਹਸਾ ਸਕੀਏ, ਗਿਰਿਆਂ ਨੂੰ ਉਠਾ ਸਕੀਏ, ਔਰ ਜਿਹੜੇ ਵਿਗੜੇ ਹੋਏ ਨਾ, ਉਹ ਵਿਗੜਿਆਂ ਨੂੰ ਬਣਾ ਸਕੀਏ। ਇਦਾਂ ਦੀ ਸਾਡੀ ਜ਼ਿੰਦਗੀ ਹੋਣੀ ਚਾਹੀਦੀ ਹੈ। ਸੋ ਆਪਣੇ ਪੈਸੇ ਨੂੰ, ਆਪਣੀ ਹੈਲਥ ਨੂੰ ਇਦਾਂ ਬੁਰੀਆਂ ਚੀਜ਼ਾਂ ਪਿੱਛੇ ਬਰਬਾਦ ਨਾ ਕਰੋ, ਕਿਉਂਕਿ ਜ਼ਿੰਦਗੀ ਬਾਰ-ਬਾਰ, ਸਮਝਦੇ ਹੋ ਕਿ ਨਹੀਂ? ਇਸ ਲਈ ਸਮਝਣਾ ਹੈ। ਸੋ ਇਸੇ ਲਈ ਬੁੱਲੇ ਸ਼ਾਹ ਨੇ ਕਿਹਾ, ਆ ਜਿਹੜਾ ਥੱਲੇ ਪੈਸਾ ਸੁੱਟਣ ਦਾ ਮਤਲਬ ਹੈ, ਇਹ ਤੇਰੀ ਜ਼ਿੰਦਗੀ, ਇਹਨੂੰ ਵਿਅਰਥ ਨਾ ਗਵਾ, ਚੰਗੇ ਪਾਸੇ ਲਾ। ਕਿਉਂਕਿ ਜਿੱਦਾਂ ਦੱਸਿਆ ਹਜ਼ਾਰ ਰੁਪਇਆ ਹੈ, ਉਹਦਾ ਨਸ਼ਾ ਵੀ ਕਰਕੇ ਆਪਣੀ ਹੈਲਥ ਵੀ ਗਵਾ ਸਕਦੇ ਹੋ, ਪੈਸਾ ਵੀ ਗਵਾ ਸਕਦੇ ਹੋ, ਇੱਜ਼ਤ ਵੀ ਗਵਾ ਸਕਦੇ ਹੋ, ਤਾਂ ਉਹਨੂੰ ਚੰਗੇ ਪਾਸੇ ਲਾ ਕੇ ਜਰਾ ਸੋਚੋ, ਉਹਨੂੰ ਅਸੀਂ ਕੋਈ, ਜਿੱਦਾਂ ਬੰਦਾ ਕਹਿੰਦਾ ਦੁੱਧ ਘੇ ਖਾ ਪੀ ਲਈਏ, ਕੋਈ ਫਰੂਟ ਖਾ ਲਈਏ, ਕੋਈ ਜੂਸ ਪੀ ਲਈਏ, ਜਾਂ ਉਹਨਾਂ ਪੈਸਿਆਂ ਨਾਲ ਕਿਸੇ ਭੁੱਖੇ ਨੂੰ ਖਾਣਾ ਖਿਲਾ ਦਈਏ, ਕਿਸੇ ਨੰਗੇ ਦੇ ਤਨ ਨੂੰ ਕੱਪੜਾ ਲੈ ਦਈਏ, ਕਿਸੇ ਦੀ ਹੈਲਪ ਕਰ ਦਈਏ, ਰੱਬ ਦੇ ਘਰ 'ਚ ਹੀ ਦਾਨ ਕਰ ਦਈਏ, ਤਾਂ ਕਿਤੇ ਨਾ ਕਿਤੇ ਚੰਗੇ ਪਾਸੇ ਲੱਗਦਾ ਹੈ। ਔਰ ਚੰਗੇ ਪਾਸੇ ਲੱਗਿਆ ਸਾਡੀ ਇੱਜ਼ਤ ਵੀ ਵੱਧਦੀ ਹੈ, ਸਾਡੀ ਹੈਲਥ ਵੀ ਅੱਛੀ ਹੁੰਦੀ ਹੈ, ਔਰ ਸਾਡਾ ਜੀਵਨ ਵੀ ਅੱਛਾ। ਇਸ ਲਈ ਇਹ ਅਸੀਂ ਦੇਖਣਾ ਹੈ ਕਿ ਅਸੀਂ ਆਪਣੇ ਤੇ ਚੀਜ਼ ਨੂੰ ਕਿੱਦਾਂ ਖਰਚ, ਇਹ ਥੱਲੇ ਸੁੱਟਣਾ ਮਤਲਬ ਆਪਣੇ ਤੇ ਖਰਚ ਕਰਨਾ, ਆਪਣੇ ਵਕਤ ਨੂੰ ਕਿੱਦਾਂ ਖਰਚ ਕਰਨਾ ਹੈ। ਔਰ ਉੱਪਰ ਨੂੰ ਸੁੱਟਣ ਦਾ ਮਤਲਬ ਹੈ, ਬੁੱਲੇ ਸ਼ਾਹ ਕਹਿੰਦੇ ਉੱਪਰ ਨੂੰ ਸੁੱਟਣ ਦਾ ਮਤਲਬ ਹੈ ਕਿ ਉੱਪਰ ਸਾਡਾ ਖੁਦਾ ਵੀ ਹੈ, ਉਹਦੀ ਖਾਤਰ ਵੀ ਕੁਛ ਕਰ। ਮਾਂ ਬਾਪ ਨੂੰ ਵੀ ਯਾਦ ਰੱਖ, ਔਲਾਦ ਨੂੰ ਵੀ ਅੱਛੀ ਸਿੱਖਿਆ ਦੇ, ਆਪਣੇ ਆਪ ਨੂੰ ਵੀ ਅੱਛਾ ਰੱਖ, ਔਰ ਆਪਣੇ ਰੱਬ ਨੂੰ ਵੀ, ਆਪਣੇ ਰੱਬ ਦੀ ਖਾਤਰ ਵੀ ਦਾਨ ਪੁੰਨ ਕੋਈ ਨੇਕੀ ਕੱਟਦਾ ਰਹਿ। ਜਿਹੜਾ ਇਹ ਚਾਰੇ ਚੀਜ਼ਾਂ ਨੂੰ ਸੰਭਾਲਦਾ ਹੈ, ਫਿਰ ਕਵਾਂਗੇ ਕਿ ਉਹਨੂੰ ਜ਼ਿੰਦਗੀ ਜੀਣ ਦਾ ਸਹੀ ਢੰਗ। ਜਿਹੜੇ ਪੁੱਛਿਆ ਸੀ ਨਵਾਬ ਨੇ, ਜ਼ਿੰਦਗੀ ਜੀਣ ਦਾ ਸਹੀ ਢੰਗ ਕੀ ਹੈ? ਕਹਿੰਦੇ ਆਇਆ ਜ਼ਿੰਦਗੀ ਜੀਣ ਦਾ ਸਹੀ ਢੰਗ, ਕਿਉਂਕਿ ਸਿਰਫ ਆਪਣੇ ਬਾਰੇ ਨਹੀਂ ਉਹ ਕਰੀ ਜਾਣਾ, ਸਮਝਦੇ ਹੋ ਕਿ ਨਹੀਂ? ਮਾਂ ਬਾਪ ਦੀ ਵੀ ਇੱਜ਼ਤ ਕਰੋ, ਬੱਚਿਆਂ ਨੂੰ ਵੀ ਅੱਛੇ ਸੰਸਕਾਰ ਦਿਓ, ਆਪਣੇ ਆਪ ਨੂੰ ਵੀ ਅੱਛੀ ਅੱਛੇ ਕਰਮਾਂ ਚ ਲਾਓ, ਨੇਕੀ ਦੇ ਰਸਤੇ ਲਗਾਓ, ਔਰ ਰੱਬ ਨੂੰ ਵੀ ਯਾਦ, ਰੱਬ ਦੀ ਖਾਤਰ ਵੀ ਕੋਈ ਅੱਛਾ ਕਰਮ। ਜਿਹੜਾ ਇਹ ਚਾਰੇ ਚੀਜ਼ਾਂ ਨੂੰ ਸੰਭਾਲਦਾ, ਫਿਰ ਉਹਦੀ ਜ਼ਿੰਦਗੀ ਸੰਭਲ ਜਾਂਦੀ ਹੈ। ਇਹ ਲਈ ਬੁੱਲੇ ਸ਼ਾਹ ਦੇ ਕਲਾਮ ਨੂੰ ਹੁਣ ਸਮਝੀਏ ਕਿ ਉਹਦਾ ਜੀਣਾ ਕੀ ਜਹਾਨ ਉੱਤੇ, ਉਹ ਜਿਹੜਾ ਨਾਮ ਖੁਦਾ ਦਾ ਭੁੱਲ ਜਾਂਦਾ, ਉਹ ਜਿਹੜਾ ਰਾਹ ਫੜ ਲੈਂਦਾ ਬਦੀਆਂ ਦੀ, ਉਹ ਬੰਦਾ ਜੱਗ ਤੇ ਰੁਲ ਜਾਂਦਾ। ਕਹਿੰਦਾ ਜਿਹੜਾ ਬਦੀਆਂ ਦੇ ਰਸਤੇ ਚੱਲ ਪੈਂਦਾ ਨਾ, ਬੁੱਲੇ ਸ਼ਾਹ ਦੱਸਦੇ ਆ, ਬਦੀਆਂ ਦਾ ਰਸਤਾ ਸਮਝਦੇ ਨਾ, ਇੱਕ ਹੁੰਦੀ ਨੇਕੀ, ਇੱਕ ਹੁੰਦੀ ਬਦੀ। ਨੇਕੀ ਯਾਨੀ ਅੱਛਾ ਮਾਰਗ, ਔਰ ਬਦੀ ਯਾਨੀ ਬੁਰਾਈ ਦਾ ਮਾਰਗ, ਬੁਰੇ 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 ਕਰਮ ਕਰਨਾ, ਨਫ਼ਰਤ ਕਰਨੀ, ਕਿਉਂਕਿ ਇਹ ਬਦੀਆਂ ਵਿੱਚ ਬਹੁਤ ਕੁਝ ਆ ਜਾਂਦਾ ਹੈ। ਪਰ ਤੁਸੀਂ ਸਮਝ ਸਕਦੇ ਹੋ ਕਿ ਇੱਕ ਨੇਕੀ ਦਾ ਮਾਰਗ ਹੁੰਦਾ ਅੱਛੇ ਕਰਮ, ਔਰ ਇੱਕ ਬਦੀ ਦਾ ਮਾਰਗ ਹੁੰਦਾ ਬੁਰੇ ਕਰਮ। ਤਾਂ ਬੁੱਲੇ ਸ਼ਾਹ ਦੱਸਦੇ ਐ ਕਿ ਜਿਹੜਾ ਬੰਦਾ ਬਦੀਆਂ ਦੇ ਮਾਰਗ ਤੇ ਚੱਲਣ ਵਾਲਾ ਹੈ ਨਾ, ਬੁਰਾਈ ਦੇ ਰਸਤੇ ਨੂੰ ਪਕੜ ਲੈਂਦਾ ਹੈ, ਫਿਰ ਉਹ ਜ਼ਿੰਦਗੀ ਦੇ ਵਿੱਚ ਉਹ ਬੰਦਾ ਜੱਗ ਤੇ ਰੁਲ ਜਾਂਦਾ। ਰੁਲਣ ਦਾ ਮਤਲਬ ਸਮਝਦੇ ਹੋ ਨਾ? ਮੈਂ ਚੰਗਾ ਭਲਾ ਸੀ, ਮੈਂ ਤਾਂ ਰੁਲ ਹੀ ਗਿਆ, ਮੇਰੀ ਤਾਂ ਜ਼ਿੰਦਗੀ ਰੁਲ ਗਈ। ਇਹ ਤਾਂ ਉਹੀ ਗੱਲ ਹੈ, ਹੀਰੇ ਵਰਗੀ ਜ਼ਿੰਦਗੀ ਸੀ, ਕੂੜ ਦੇ ਵਿੱਚ ਰੋਲ ਦਿੱਤੀ। ਇਸ ਲਈ ਅਗਰ ਬਦੀਆਂ ਦੇ ਮਾਰਗ ਤੇ ਚੱਲਾਂਗੇ, ਨਸ਼ਿਆਂ ਦੇ ਬੁਰਾਈਆਂ ਦੇ ਮਾਰਗ ਤੇ ਚੱਲਾਂਗੇ, ਅਗਰ ਬੁਰੀਆਂ ਆਦਤਾਂ ਨੂੰ ਅਪਣਾ ਲਵਾਂਗੇ, ਬੁਰੀ ਸੰਗਤ ਵਿੱਚ ਬੈਠਾਂਗੇ, ਨਸ਼ੇ ਕਰਾਂਗੇ, ਨਿੰਦਿਆ ਚੁਗਲੀ ਕਰਾਂਗੇ, ਨਫ਼ਰਤ ਕਰਾਂਗੇ, ਲੜਾਈ ਝਗੜੇ ਕ੍ਰੋਧ ਕਰਾਂਗੇ, ਤੇ ਅਸੀਂ ਆਪਣੇ ਹੱਥੀਂ ਆਪਣੀ ਜ਼ਿੰਦਗੀ ਨੂੰ ਰੋਲ ਦੇਵਾਂਗੇ। ਤਾਂ ਹੀ ਬੁੱਲੇ ਸ਼ਾਹ ਨੇ ਕਿਹਾ, ਜਿਹੜਾ ਰਾਹ ਫੜ ਲੈਂਦਾ ਬਦੀਆਂ ਦੀ, ਉਹ ਬੰਦਾ ਜੱਗ ਤੇ ਰੁਲ ਜਾਂਦਾ, ਔਰ ਜਿਹੜਾ ਜੱਗ ਤੇ ਨੇਕੀਆਂ ਖੱਟ ਲੈਂਦਾ, ਪੈ ਰੱਬ ਦੇ ਘਰ ਉਹਦਾ ਮੁੱਲ ਜਾਂਦਾ। ਕਹਿੰਦੇ ਜਿਹੜਾ ਦੁਨੀਆ ਤੇ ਨੇਕੀਆਂ ਖੱਟ ਲੈਂਦਾ ਹੈ, ਸਮਝਦੇ ਹੋ ਕਿ ਨਹੀਂ? ਕਿਉਂਕਿ ਰੱਬ ਦੇ ਘਰ ਕਿਹਦਾ ਮੁੱਲ ਪੈਂਦਾ ਹੈ? ਰੱਬ ਦੇ ਘਰ ਇਹਦਾ ਮੁੱਲ ਨਹੀਂ ਪੈਣਾ ਕਿ ਤੁਸੀਂ ਦੁਨੀਆ ਤੇ ਲੱਖਾਂਪਤੀ ਸੀ, ਕਰੋੜਾਂਪਤੀ ਸੀ, ਅਰਬਾਂਪਤੀ ਸੀ। ਰੱਬ ਦੇ ਘਰ ਇਹਦਾ ਮੁੱਲ ਪੈਣਾ ਕਿ ਤੁਹਾਡੇ ਅਮਾਲ, ਤੁਸੀਂ ਅਮਲ ਅੱਛੇ ਕੀਤੇ ਸੀ। ਤਾਂ ਹੀ ਆਂਦਾ ਨਾ ਉੱਥੇ ਅਮਲਾਂ ਦੇ ਹੁਣੇ ਨੇ ਕਿਸੇ ਨਹੀਂ ਤੇਰੀ। ਸੋ ਅਮਲ ਚੈੱਕ ਕਰੀਏ, ਜਿੱਦਾਂ ਅੱਜ ਅੱਛਾ ਅਮਲ ਕਰ ਰਹੇ ਹੋ ਤਾਂ ਰੱਬ ਦੇ ਘਰ ਮੁੱਲ ਤੁਹਾਡਾ। ਕਹਿੰਦੇ ਨਾ, ਜਿਹੜਾ ਜਿੰਨਾ ਜ਼ਿਆਦਾ ਅੱਛਾ ਹੁੰਦਾ ਚਲਾ ਜਾਂਦਾ, ਉਹਦਾ ਮੁੱਲ ਉਨਾ ਹੀ ਵੱਧਦਾ। ਜਿਹੜਾ ਸੋਨਾ ਜਿੰਨਾ ਜ਼ਿਆਦਾ ਨਿਖਰਦਾ ਚਲਾ ਜਾਂਦਾ, ਸ਼ੁੱਧ ਹੁੰਦਾ ਚਲਾ ਜਾਂਦਾ, ਉਹਦੀ ਕੀਮਤ ਉਨੀ ਵੱਧਦੀ। ਨਹੀਂ ਤਾਂ ਕਿਸੇ ਸੁਨਿਆਰੇ ਨੂੰ ਪੁੱਛ ਕੇ ਦੇਖਣਾ, ਅਠਾਰਾਂ ਕੈਰਟ ਦੇ ਸੋਨੇ ਦਾ ਰੇਟ ਕੀ ਹੈ, ਚੌਦਾਂ ਕੈਰਟ ਦੇ ਸੋਨੇ ਦਾ ਰੇਟ ਕੀ ਹੈ, ਸੋਲਾਂ ਦਾ ਰੇਟ ਕੀ ਹੈ, ਚੌਵੀ ਦਾ ਕੀ ਹੈ। ਉਹ ਜਿੰਨਾ ਕੈਰਟ ਸ਼ੁੱਧ ਹੋਏਗਾ ਨਾ, ਚੌਵੀ ਕੈਰਟ ਦਾ ਰੇਟ ਸਭ ਤੋਂ, ਕਿਉਂਕਿ ਸ਼ੁੱਧ ਹੈ ਚੌਵੀ ਕੈਰਟ, ਬਾਈ ਕੈਰਟ ਦਾ ਹੋਰ ਘਟ ਗਿਆ, ਵੀਹ ਕੈਰਟ ਦਾ ਹੋਰ, ਅਠਾਰਾਂ ਦਾ ਹੋਰ, ਤੋ ਜਿੰਨੀ ਮਿਲਾਵਟ ਆਈ ਗਈ ਉਨੀ ਕੀਮਤ। ਤਾਂ ਜਿੰਨਾ ਸ਼ੁੱਧ ਹੁੰਦਾ ਚਲਾ ਗਿਆ, ਅੱਛਾ ਹੁੰਦਾ ਚਲਾ ਗਿਆ, ਬਿਹਤਰ ਹੁੰਦਾ ਚਲਾ ਗਿਆ, ਉਨੀ ਵੈਲਿਊ। ਹੁਣ ਤੁਸੀਂ ਵੀ ਆਪਣੇ ਵਿਚਾਰਾਂ ਨੂੰ ਦੇਖੋ, ਜਿੰਨੀਆਂ ਤੁਹਾਡੀਆਂ ਆਦਤਾਂ ਸ਼ੁੱਧ ਹੋਣਗੀਆਂ, ਅੱਛੀਆਂ ਹੋਣਗੀਆਂ, ਤੁਹਾਡੇ ਵਿਚਾਰ ਅੱਛੇ ਹੋਣਗੇ, ਉਨੀ ਤੁਹਾਡੀ ਵੈਲਿਊ ਵਧਦੀ, ਉਨੀ ਤੁਹਾਡੀ ਕੀਮਤ ਵਧਦੀ। ਦੁਨੀਆ ਤੇ ਵੀ ਮੁੱਲ ਵਧੇਗਾ ਤਾਂ ਰੱਬ ਦੇ ਘਰ 'ਚ ਵੀ। ਸੋ ਮੁੱਲ ਵਧਾਈਏ ਫਿਰ, ਤਾਂ ਬੁਰਾ- ਬੁਰਾਈਆਂ ਨੂੰ ਛੱਡੀਏ, ਫਿਰ ਮਿਲਾਵਟ ਕੱਢ- ਕੱਢੀਏ ਆਪਣੇ ਅੰਦਰੋਂ, ਨਫ਼ਰਤ ਨੂੰ ਛੱਡੀਏ, ਕ੍ਰੋਧ ਨੂੰ ਛੱਡੀਏ, ਔਰ ਜਿਹੜੀ ਐਵੇਂ ਜਿੱਦਾਂ ਕਹਿੰਦੇ ਨੇ ਜਲੀ ਜਾਣਾ, ਸੜੀ ਜਾਣਾ, ਆਹ ਕੀ ਉਹ ਕੀ, ਇਹ ਚਿੰਤਾ ਵੀ ਛੱਡ ਦਈਏ। ਸਮਝਦੇ ਹੋ? ਕਿਉਂਕਿ ਅਸੀਂ ਇੱਕ ਲਾਈਨ ਇੱਥੇ ਕਹਿਣੀ ਚਾਹਾਂਗੇ, ਬੜੀ ਪਿਆਰੀ ਹੈ, ਸ਼੍ਰੀ ਕ੍ਰਿਸ਼ਨ ਨੇ ਦੱਸਿਆ ਹੈ, ਇਹ ਸ਼੍ਰੀ ਕ੍ਰਿਸ਼ਨ ਦੀ ਲਾਈਨ ਹੈ ਜੀਵਨ ਦੀ ਔਰ ਬੜਾ ਗਿਆਨ ਦਿੰਦੀ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ, इंसान के अंदर की डरने और चिंता करने की आदत से इंसान के भीतर की वो शक्ति खत्म हो जाती है जिस शक्ति की सहायता से वो वो सब कुछ हासिल कर सकता है जो वो हासिल करना चाहता है। ਕਹਿੰਦੇ ਤੇਰੇ ਅੰਦਰ ਇੱਕ ਸ਼ਕਤੀ ਹੈ, ਉਹ ਸ਼ਕਤੀ ਕਿ ਤੂੰ ਹਰ ਚੀਜ਼ ਹਾਸਿਲ ਕਰ ਸਕਦਾ ਜੋ ਤੂੰ ਹਾਸਿਲ ਕਰਨਾ, ਉਹ ਸ਼ਕਤੀ ਤੇਰੇ, ਪਰ ਤੇਰੀਆਂ ਦੋ ਆਦਤਾਂ ਹੀ ਆ ਜਿਹੜੀਆਂ ਉਹ ਸ਼ਕਤੀ ਨੂੰ ਖਤਮ। ਔਰ ਉਹ ਦੋ ਆਦਤਾਂ ਕਿਹੜੀਆਂ? ਡਰਨੇ ਔਰ ਚਿੰਤਾ, ਆ ਦੋ ਹੀ ਆਦਤਾਂ ਜਿਹੜੀਆਂ ਬੰਦੇ ਹਨ, ਕਿਉਂਕਿ ਬੰਦਾ ਬਹੁਤ ਕੁਝ ਕਰ ਸਕਦਾ ਹੈ, ਪਰ ਤੁਸੀਂ ਦੇਖੋਗੇ ਕਿ ਕਈ ਵਾਰ ਡਰ ਕਰਕੇ ਬੰਦਾ ਨਹੀਂ ਕਰ ਪਾਉਂਦਾ ਜਾਂ ਚਿੰਤਾ ਕਰਕੇ ਨਹੀਂ ਕਰ ਪਾਉਂਦਾ। ਚਿੰਤਾ ਕਾਹਦੀ ਹੁੰਦੀ ਹੈ? ਦੁਨੀਆ ਦੀ ਚਿੰਤਾ, ਦੁਨੀਆ ਕੀ ਕਹੇਗੀ, ਸੰਸਾਰ ਕੀ ਕਹੇਗਾ, ਆਂਢੀ ਕੀ ਕਹਿਣਗੇ, ਗੁਆਂਢੀ ਕੀ ਕਹਿਣਗੇ, ਅਗਰ ਮੈਂ ਕੋਸ਼ਿਸ਼ ਕੀਤੀ ਮੈਨੂੰ ਨਾ ਹੋਇਆ ਤਾਂ ਲੋਕਾਂ ਨੇ ਹੱਸਣਾ ਮੇਰੇ ਤੇ। ਕਰ ਸਕਦਾ ਬੰਦਾ, ਪਰ ਉਹ ਡਰ ਕਰਕੇ ਜਾਂ ਚਿੰਤਾ ਕਰਕੇ ਬੰਦਾ ਕੋਸ਼ਿਸ਼ ਨਹੀਂ ਕਰਦਾ। ਤਾਂ ਜਦੋਂ ਕੋਸ਼ਿਸ਼ ਨਹੀਂ ਕਰਦਾ ਤਾਂ ਫਿਰ ਉਹਦੀ ਸ਼ਕਤੀ ਅੰਦਰ ਹੀ ਖਤਮ। ਇਹ ਸਮਝ ਕੇ ਦੇਖਣਾ, ਤੁਸੀਂ ਸਭ ਕੁਝ ਹਾਸਿਲ, ਪਰ ਉਹਦੇ ਵਾਸਤੇ ਦੋ ਚੀਜ਼ਾਂ, ਡਰ ਛੱਡਣਾ ਪੈਣਾ ਹੈ ਔਰ ਚਿੰਤਾ ਕਰਨ ਦੀ ਆਦਤ ਛੱਡਣੀ। ਸੋ ਛੱਡਣ ਨੂੰ ਤਿਆਰ ਹੋ ਕਿ ਨਹੀਂ? ਕਿਉਂਕਿ ਡਰ ਕਿ ਕੁਛ ਹੋ ਨਾ ਜਾਵੇ, ਸਮਝਦੇ ਹੋ? ਉਹ ਹੋਣਾ ਹੀ ਹੈ, ਇੱਕ ਦਿਨ ਹੋਣਾ ਹੀ ਹੈ ਨਾ, ਮਰਨਾ ਤਾਂ ਇੱਕ ਦਿਨ ਹੈ ਹੀ, ਕਿਸੇ ਨੇ ਬਚਣਾ ਹੈ? ਤੇ ਕੀ ਡਰਨਾ? ਅਗਰ ਕੋਸ਼ਿਸ਼ ਕਰਾਂਗੇ, ਮਿਹਨਤ ਕਰਾਂਗੇ। ਇਸ ਲਈ ਅਸੀਂ ਇੱਕ ਲਾਈਨ ਇੱਥੇ ਇਹ ਵੀ ਕਹਿਣਾ ਚਾਹਾਂਗੇ, ਇਹ ਵੀ ਇੱਕ ਨੋਟ ਕਰ ਲੈਣੇ ਤੁਸੀਂ, ਕਿ इंसान जो पाना या बनना चाहता है, इंसान जो पाना चाहता है और जो बनना चाहता है, उसको पाने से या इंसान को वो बनने से एक ही चीज रोक सकती है, और वो है, और वो है, ਕਿਹੜੀ ਚੀਜ਼ ਰੋਕ ਸਕਦੀ ਹੈ? और वो है इंसान उस चीज को पाने की या बनने की कोशिश करना बंद कर दे। ਸਮਝ ਆ ਰਹੀ ਹੈ? ਤੁਸੀਂ ਕੁਝ ਵੀ ਪਾਣਾ ਚਾਹੁੰਦੇ ਹੋ, ਪਾ ਸਕਦੇ ਹੋ, ਅਗਰ ਲਗਾਤਾਰ ਕੋਸ਼ਿਸ਼ ਕਰਦੇ ਰਹੋ, ਅਗਰ ਲਗਾਤਾਰ ਮਿਹਨਤ ਕਰਦੇ ਰਹੋ, ਤਾਂ ਤੁਸੀਂ ਕੁਝ ਵੀ ਹਾਸਲ ਕਰ ਸਕਦੇ ਹੋ। ਪਰ ਅਗਰ ਤੁਸੀਂ ਹੀ ਮੁਸ਼ਕਿਲਾਂ ਦੇਖ ਕੇ ਕੋਸ਼ਿਸ਼ ਕਰਨੀ ਬੰਦ ਕਰ ਦੋ, ਤਾਂ ਫਿਰ ਉਹ ਚੀਜ਼ ਨੂੰ ਕਦੀ ਪਾ ਨਹੀਂ ਸਕਦੇ। ਅਗਰ ਤੁਸੀਂ ਕੁਝ ਬਣਨਾ ਵੀ ਚਾਹੁੰਦੇ ਹੋ, ਫਰਜ਼ ਕਰੋ ਕੁਝ ਵੀ ਬਣਨਾ ਚਾਹੁੰਦੇ ਹੋ, ਇੱਕ ਬੱਚਾ ਸੋਚੇ ਮੈਂ ਡਾਕਟਰ ਬਣਨਾ, ਪਾਇਲਟ ਬਣਨਾ, ਮੈਂ ਆਹ ਬਣਨਾ ਹੈ। ਜੇ ਇੱਕ ਬੰਦਾ ਸੋਚੇ ਮੇਰਾ ਵੇਟ ਜ਼ਿਆਦਾ, ਮੈਨੂੰ ਆਪਣੇ ਆਪ ਫਿੱਟ ਬਣਾਉਣਾ ਹੈ, ਸਭ ਕੁਝ ਹੋ ਸਕਦਾ ਹੈ। ਪਰ ਹੋਣਾ ਉਦੋਂ ਨਿਰੰਤਰ ਕੋਸ਼ਿਸ਼। ਜੇ ਮਹੀਨਾ, ਦੋ ਮਹੀਨੇ, ਛੇ ਮਹੀਨੇ ਕੋਸ਼ਿਸ਼ ਕਰਨ ਤੋਂ ਬਾਅਦ ਹਾਏ ਦੁੱਖ ਦਰਦ ਹੀ ਬੜੀ ਹੁੰਦੀ ਹੈ, ਔਖਾ ਹੀ ਬੜਾ ਹੈ, ਪੜ੍ਹਨਾ ਬੜਾ ਔਖਾ ਹੈ, ਆ ਕਸਰਤ ਕਰਨੀ ਬੜੀ ਔਖੀ ਹੈ, ਧਿਆਨ ਕਰਨਾ ਬੜਾ, ਬੰਦਾ ਛੱਡ ਹੀ ਦੇਵੇ ਵਿੱਚ ਅੱਧ ਵਿਚਕਾਰ ਹੀ ਕੋਸ਼ਿਸ਼ ਬੰਦ ਕਰ ਦੇਵੇ, ਤਾਂ ਫਿਰ ਕਦੀ ਬੰਦਾ ਆਪਣੀ ਮੰਜ਼ਿਲ ਤੱਕ ਪਹੁੰਚ, ਸਮਝਦੇ ਹੋ ਕਿ ਨਹੀਂ? ਇਹ ਲਈ ਐਡੀਸਨ ਨੇ ਬੜੀ ਪਿਆਰੀ ਗੱਲ ਕਹੀ, ਜਿਨ੍ਹਾਂ ਨੇ ਬਿਜਲੀ ਦੀ ਬੱਲਬ ਦੀ ਖੋਜ ਕੀਤੀ ਤਾਂ ਦਸ ਹਜ਼ਾਰ ਵਾਰ ਤੋਂ ਜ਼ਿਆਦਾ ਅਸਫਲ ਹੋਏ ਸੀ। ਸਮਝਦੇ ਹੋ ਕਿ ਨਹੀਂ? ਤਾਂ ਉਸ ਵੇਲੇ ਐਡੀਸਨ ਨੇ ਪੁੱਛਿਆ ਕਿਸੇ ਨੇ ਕਿ ਮਹਾਰਾਜ, ਤੁਹਾਡੀ ਇਹ ਸਫਲਤਾ ਦਾ ਰਾਜ ਕੀ ਹੈ? ਤਾਂ ਉਸ ਵੇਲੇ ਐਡੀਸਨ ਨੇ ਕਿਹਾ ਇੱਕੋ ਹੀ ਰਾਜ ਹੈ ਮੇਰੀ ਸਫਲਤਾ ਦਾ, ਕਿਉਂਕਿ ਦੱਸਿਆ ਕਿ ਦਸ ਹਜ਼ਾਰ ਤੋਂ ਬਾਰਾਂ ਦਸ ਹਜ਼ਾਰ ਵਾਰ ਤੋਂ ਜ਼ਿਆਦਾ ਵਾਰ ਉਹ ਫੇਲ ਹੋਏ ਸੀ। ਇਹ ਤਾਂ ਬੰਦੇ ਦੀ ਕੋਸ਼ਿਸ਼ ਤਾਂ ਇੱਕ ਦੋ ਤਿੰਨ ਵਾਰ 'ਚ ਹੀ ਖਤਮ ਹੋ ਜਾਂਦੀ, ਲੈ ਵੀ ਤਿੰਨ ਵਾਰ ਕੋਸ਼ਿਸ਼ ਕਰ ਲਈ, ਹੁਣ ਤਾਂ ਮੈਂ ਕਰਨੀ ਨਹੀਂ। ਦਸ ਹਜ਼ਾਰ ਕੋਈ ਥੋੜੀ ਨਹੀਂ ਸੀ। ਕਹਿੰਦੇ ਤੁਹਾਡੀ ਸਫਲਤਾ ਦਾ ਰਾਜ਼ ਕੀ ਹੈ? ਉਹ ਕਹਿੰਦੇ ਮੇਰੀ ਸਫਲਤਾ ਦਾ ਰਾਜ਼ ਇੱਕੋ ਹੀ ਹੈ। ਜਦੋਂ ਪੁੱਛਿਆ ਕਿ ਦਸ ਹਜ਼ਾਰ ਵਾਰ ਅਸਫਲ ਹੋਣ ਤੋਂ ਬਾਅਦ ਵੀ ਤੁਸੀਂ ਸਫਲ ਹੋਏ, ਤੁਹਾਡੀ ਸਫਲਤਾ ਦਾ ਰਾਜ਼ ਕੀ ਹੈ? ਤਾਂ ਉਸ ਲਈ ਐਡੀਸਨ ਨੇ ਕਿਹਾ ਮੇਰੀ ਸਫਲਤਾ ਦਾ ਰਾਜ਼ ਇੱਕੋ ਹੀ ਹੈ ਕਿ ਬਸ ਮੈਂ ਇੱਕੋ ਹੀ ਸੰਕਲਪ ਕੀਤਾ ਸੀ ਕਿ ਉਦੋਂ ਤੱਕ ਰੁਕਣਾ ਨਹੀਂ ਜਦ ਤੱਕ ਮੈਨੂੰ ਸਫਲਤਾ।
ਹਾਲੇ ਤਾਂ ਦਸ ਹਜ਼ਾਰ ਵਾਰ ਹੀ ਸੀ, ਜੇ ਲੱਖ ਵਾਰ ਵੀ ਹੁੰਦਾ ਤਾਂ ਵੀ ਮੈਂ ਰੁਕਣਾ, ਕਿਉਂਕਿ ਜਿਹੜੇ ਗਿਰਨ ਤੋਂ ਬਾਅਦ ਫਿਰ ਉੱਠਦੇ ਐ, ਫਿਰ ਗਿਰਦੇ ਐ, ਫਿਰ ਉੱਠਦੇ ਐ, ਔਰ ਇਹ ਗਿਣਤੀ ਨਹੀਂ ਕਰਦੇ ਮੈਂ ਕਿੰਨੀ ਵਾਰ ਗਿਰਿਆ, ਪਰ ਬਲਕਿ ਇਹ ਸੋਚਦੇ ਮੈਂ ਜਿੰਨੀ ਵਾਰ ਮਰਜ਼ੀ ਗਿਰਾਂ ਪਰ ਮੈਂ ਮੰਜ਼ਿਲ ਤੱਕ, ਤਾਂ ਉਹਨਾਂ ਨੂੰ ਮੰਜ਼ਿਲ ਤੱਕ ਪਹੁੰਚਣ ਤੋਂ ਰੋਕ ਕੋਈ। ਸੋ ਸਾਡੇ ਅੰਦਰ ਵੀ ਇਹ ਜਜ਼ਬਾ ਹੋਣਾ ਚਾਹੀਦਾ ਹੈ। ਸਾਨੂੰ ਕੁਝ ਵੀ ਹਾਸਲ ਕਰਨ ਤੋਂ, ਕੁਝ ਵੀ ਬਣਨੇ ਤੋਂ ਇੱਕੋ ਹੀ ਚੀਜ਼ ਰੋਕ ਸਕਦੀ ਹੈ, ਔਰ ਉਹ ਹੈ ਕੋਸ਼ਿਸ਼ ਕਰਨਾ ਬੰਦ ਕਰ ਦਈਏ। ਤਾਂ ਜੇ ਅਸੀਂ ਲਗਾਤਾਰ ਕੋਸ਼ਿਸ਼ ਕਰਨਾ ਜਾਰੀ ਰੱਖਦੇ ਹਾਂ, ਫਿਰ ਤਾਂ ਬੰਦਾ ਰੱਬ ਨੂੰ ਵੀ ਪਾ, ਆਪਣੀ ਮੰਜ਼ਿਲ ਨੂੰ ਪਾ, ਖੁਸ਼ੀਆਂ ਨੂੰ ਪਾ। ਸੋ ਖੁਸ਼ੀਆਂ ਪਾਣੀਆਂ ਕਿ ਨਹੀਂ? ਤਾਂ ਅੱਜ ਤੋਂ ਬਚਨ ਕਰੋ ਕਿ ਅੱਛਾ ਕਰਮ ਦੇ ਵਿੱਚ ਕਦੀ ਕੋਸ਼ਿਸ਼ ਕਰਨੀ ਬੰਦ, ਸਮਝਦੇ ਹੋ ਕਿ ਨਹੀਂ? ਬਸ ਇੱਕ ਵਾਰ ਸ਼ੁਰੂ ਕਰ ਦਿਓ। ਕਿਸੇ ਨੇ ਨਸ਼ਾ ਛੱਡਣਾ ਹੈ, ਕੋਸ਼ਿਸ਼ ਸ਼ੁਰੂ ਕਰ ਦਿਓ, ਛੱਡਣਾ ਹੈ ਤਾਂ ਚਾਹੇ ਜਿੰਨੀ ਮਰਜ਼ੀ ਦਰਦ ਹੋਵੇ, ਇਹ ਚੀਜ਼ ਨੂੰ ਮੈਂ ਛੱਡਣਾ ਹੀ ਹੈ। ਦਰਦ ਬਰਦਾਸ਼ਤ ਕਰਨ ਨੂੰ ਤਿਆਰ ਹੋ ਜਾਈਏ ਤਾਂ ਬੰਦਾ ਬੜੇ ਬੜੇ ਮੁਕਾਮ ਤੱਕ ਪਹੁੰਚ, ਬੜੀਆਂ ਬੜੀਆਂ ਮੰਜ਼ਿਲਾਂ ਹਾਸਲ ਕਰ ਸਕਦਾ ਹੈ। ਇਸ ਲਈ ਇੱਥੇ ਯਾਦ ਰੱਖਣਾ, ਤਾਂ ਹੀ ਬੁੱਲੇ ਸ਼ਾਹ ਕਹਿੰਦੇ ਹੈ ਕਿ ਜੇ ਉਹਦਾ ਜੀਣਾ ਕੀ ਜਹਾਨ ਉੱਤੇ ਜਿਹੜਾ ਉਸ ਖੁਦਾ ਨੂੰ ਭੁੱਲ ਜਾਂਦਾ, ਜਿਹੜਾ ਰਾਹ ਫਲ ਫੜ ਲੈਂਦਾ ਬਦੀਆਂ ਦੀ, ਉਹ ਬੰਦਾ ਜੱਗ ਤੇ ਰੁੱਲ ਜਾਂਦਾ। ਜਿਹੜਾ ਜੱਗ ਤੇ ਨੇਕੀਆਂ ਖੱਟ ਲੈਂਦਾ, ਪੈ ਰੱਬ ਦੇ ਘਰ ਉਹਦਾ ਮੁੱਲ ਜਾਂਦਾ। ਉਹ ਬੁੱਲਿਆ ਜਿਹੜਾ ਬਹਿੰਦਾ ਕੋਲ ਫਕੀਰਾਂ ਦੇ, ਬੂਹਾ ਰਹਿਮਤ ਦਾ ਉਹਦੇ ਲਈ ਖੁੱਲ ਜਾਂਦਾ। ਲਾਸਟ ਵਿੱਚ ਬੁੱਲੇ ਸ਼ਾਹ ਕਹਿੰਦੇ, ਅੱਜ ਤੁਸੀਂ ਫਕੀਰਾਂ ਕੋਲ ਬੈਠੇ ਦੇਖੋ ਖੁੱਲ ਗਏ ਰਹਿਮਤ ਦੇ ਦਰਵਾਜ਼ੇ। ਮੈਂ ਵਿਸ਼ਵਾਸ ਰੱਖੋ, ਤਾਂ ਹੀ ਤਾਂ ਹੀ ਕਹਿੰਦਾ ਰਹਿਮਤ ਮੇਰੇ ਤੇ ਰਹਿਮਤ, ਮੇਰੀਆਂ ਝੋਲੀਆਂ ਰਹਿਮਤਾਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੇ ਸਾਰੇ ਦੁੱਖ ਦੂਰ, ਮੇਰਾ ਮਾਲਿਕ ਮੇਰੇ। ਸੋ ਇਹ ਫਕੀਰਾਂ ਦੀ ਗੱਲ ਹੈ। ਉਹ ਕਹਿੰਦੇ ਜਿਹੜਾ ਬਹਿੰਦਾ ਕੋਲ ਫਕੀਰਾਂ ਦੇ, ਬੂਹਾ ਰਹਿਮਤਾਂ ਦਾ ਉਹਦੇ ਲਈ। ਤਾਂ ਜਰਾ ਗੌਰ ਕਰਨਾ, ਉਹ ਕਹਿੰਦੇ ਜੇ ਚਾਹੁੰਦਾ ਨਾ ਰਹਿਮਤ ਨੂੰ ਹਾਸਲ ਕਰਨਾ, ਤੇ ਇੱਥੇ ਗੱਲ ਕਵਾਂਗੇ ਜਿੱਦਾਂ ਹਜ਼ਰਤ ਅਲੀ ਕਹਿੰਦੇ ਸੀ ਕਿ तुम्हारे कर्म, कर्म यानी अमाल, तुम्हारे अमाल कर्म चाबियों की तरह है जो रहमत रहमत के दरवाजे को खोल भी सकते हैं और बंद भी। ਜਿੱਦਾਂ ਕਹਿੰਦੇ ਚਾਬੀ ਨਾਲ ਦਰਵਾਜ਼ਾ ਖੁੱਲ ਵੀ ਜਾਂਦਾ ਹੈ, ਲੌਕ ਲੱਗ ਵੀ ਜਾਂਦਾ, ਤਾਂ ਲੌਕ ਚਾਬੀ ਇੱਕੋ ਹੀ ਹੁੰਦੀ ਹੈ। ਹੁਣ ਤੁਸੀਂ ਘਰ ਜਾਣ ਲੱਗੇ ਆ, ਜਾਂ ਘਰ ਕੀ ਗੱਲ ਛੱਡੋ, ਮੋਟਰਸਾਈਕਲ ਖੜੇ ਕੀਤੇ ਹੋਣੇ ਨਾ, ਹੁਣ ਇਹ ਤਾਂ ਹੈ ਨਹੀਂ ਕਿ ਲੌਕ ਲਾਉਣ ਵਾਸਤੇ ਚਾਬੀ ਕੋਈ ਹੋਰ ਹੈ ਤਾਂ ਖੋਲ੍ਹਣ ਵਾਸਤੇ ਚਾਬੀ ਕੋਈ, ਇੱਕੋ ਹੀ ਚਾਬੀ ਹੈ ਨਾ, ਘੁਮਾ ਲਿਓ ਲੱਗ ਗਿਆ, ਐਉਂ ਕਰ ਦਿਓ ਤਾਂ ਖੁੱਲ ਗਿਆ। ਉਹ ਕਹਿੰਦੇ ਤੇਰੇ ਕਰਮ ਵੀ, ਕਰਮ ਵੀ ਉਹ ਚਾਬੀਆਂ ਦੀ ਤਰ੍ਹਾਂ ਹੀ ਹੈ ਜਿਹੜੇ ਰਹਿਮਤ ਦੇ ਦਰਵਾਜ਼ੇ ਨੂੰ ਖੋਲ ਵੀ ਸਕਦੇ ਤਾਂ ਬੰਦ ਵੀ। ਅਗਰ ਤੇਰੇ ਕਰਮ ਬੁਰੇ ਹੋ ਗਏ, ਬੁਰੇ ਪਾਸੇ ਘੁੰਮ ਗਿਆ ਤਾਂ ਦਰਵਾਜ਼ਾ ਹੋ ਗਿਆ। ਅਗਰ ਇਹ ਤੇਰਾ ਕਰਮ ਅੱਛੇ ਪਾਸੇ ਘੁੰਮ ਗਿਆ, ਯਾਨੀ ਅੱਛਾ ਕਰਮ ਕਰ ਲਿਆ, ਤਾਂ ਦਰਵਾਜ਼ਾ ਗਿਆ।
ਇਸ ਲਈ ਤਾਂ ਹੀ ਬੁੱਲੇ ਸ਼ਾਹ ਕਹਿੰਦੇ, ਫਕੀਰਾਂ ਦੇ ਕੋਲ ਬੈਠਣ ਤੋਂ ਜ਼ਿਆਦਾ ਅੱਛਾ ਕਰਮ ਤਾਂ ਹੋਰ ਕੋਈ ਹੈ ਹੀ ਨਹੀਂ। ਜਿਹੜਾ ਪਿਆਰ ਸ਼ਰਧਾ ਨਾਲ ਫਕੀਰਾਂ ਕੋਲ ਬਹਿ ਜਾਂਦਾ, ਫਿਰ ਬੂਹਾ ਰਹਿਮਤਾਂ ਦਾ ਉਹਦੇ ਲਈ। ਅੱਜ ਯਕੀਨ ਨਾਲ ਕਹਿ ਦਿਓ, ਮੇਰੇ ਵਾਸਤੇ ਰਹਿਮਤ ਦਾ ਦਰਵਾਜ਼ਾ, ਮੇਰੇ ਤੇ ਰਹਿਮਤ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੇ ਸਾਰੇ ਦੁੱਖ ਦੂਰ। ਯਕੀਨ ਨਾਲ ਕਹਿਣਾ ਇਹ, ਕਿਉਂਕਿ ਹੁਣ ਆਪ ਹੀ ਸੋਚ ਕੇ ਰੱਖਣਾ, ਇਹ ਹਜ਼ਰਤ ਅਲੀ ਦੀ ਗੱਲ ਵੀ ਯਾਦ ਰੱਖਣਾ ਕਿ ਤੁਹਾਡੇ ਕਰਮ ਚਾਬੀਆਂ ਦੀ ਤਰ੍ਹਾਂ ਹੈ, जो रहमत के दरवाजे को खोल भी सकते हैं तुम्हारे कर्म, तुम्हारे अमाल, और रहमत के दरवाजे को बंद भी। ਹੁਣ ਆਪ ਹੀ ਯਾਦ ਰੱਖਣਾ ਕਿ ਮੈਂ ਉਹ ਕਰਮ ਕਰਨਾ ਹੈ ਕਿ ਮੈਂ ਜਿੱਥੇ ਵੀ ਜਾਵਾਂ, ਮੇਰੇ ਵਾਸਤੇ ਦਰਵਾਜ਼ਾ ਸਦਾ, ਕਿਉਂਕਿ ਉਹਦੀ ਰਹਿਮਤ ਦਾ ਦਰਵਾਜ਼ਾ ਖੁੱਲਾ ਰਹੇਗਾ ਤਾਂ ਹਰ ਪਾਸੇ ਮੈਨੂੰ ਕਾਮਯਾਬੀ ਮਿਲਦੀ ਚਲੀ ਜਾਏਗੀ, ਸਫਲਤਾ। ਤਾਂ ਜੇ ਮੈਂ ਕਰਮ ਹੀ ਮਾੜੇ ਕਰਕੇ ਆਪਣੀ ਆਪਣੇ ਵਾਸਤੇ ਰਹਿਮਤ ਦਾ ਦਰਵਾਜ਼ਾ ਹੀ ਬੰਦ ਕਰ ਲਿਆ, ਤਾਂ ਲੱਖ ਕੋਸ਼ਿਸ਼ਾਂ ਕਰਾਂ, ਲੱਖ ਕਿੱਦਾਂ ਜਿੱਦਾਂ ਬੰਦਾ ਕਹਿੰਦਾ ਅੱਡੀਆਂ ਅੱਡੀ ਚੋਟੀ ਦਾ ਜ਼ੋਰ ਵੀ ਲਾ ਲਾਵਾਂ, ਤਾਂ ਵੀ ਕਾਮਯਾਬੀ ਨਹੀਂ ਮਿਲਣੀ, ਕਿਉਂਕਿ ਕਾਮਯਾਬ ਹੋਣ ਵਾਸਤੇ ਉਹਦੀ ਰਹਿਮਤ ਦੀ, ਸਮਝਦੇ ਹੋ ਕਿ ਨਹੀਂ? ਅਸੀਂ ਮਿਹਨਤ ਦਾ ਬੀਜ ਤਾਂ ਬੋ ਸਕਦੇ ਹਾਂ, ਪਰ ਉਹ ਬੀਜ ਨੂੰ ਫਲ ਲਾਣਾ ਤਾਂ ਉਹਦੀ ਰਹਿਮਤ ਦੇ ਹੱਥ ਵਿੱਚ ਹੈ, ਉੱਥੇ ਬੰਦਾ ਕੁਝ ਨਹੀਂ ਕਰ ਸਕਦਾ। ਹੁਣ ਕਿਸਾਨ ਹੋਵੇ ਚਾਹੇ ਇੱਕ ਮਾਲੀ ਹੋਵੇ, ਉਹ ਬੀਜ ਲਾ ਕੇ ਅੱਡੀਆਂ ਹੀ ਰਗੜੀ ਜਾਵੇ, ਉਹ ਅੱਡੀਆਂ ਕਾਹਦੇ ਰਗੜ ਰਿਹਾ? ਤਾਂ ਕਿ ਬੀਜ ਚੋਂ ਪੌਦਾ ਨਿਕਲੇ, ਪੌਦੇ ਨੂੰ ਫਲ ਲੱਗਣ। ਤਾਂ ਤੇਰੀਆਂ ਅੱਡੀਆਂ ਰਗੜਨ ਨਾਲ ਫਲ ਨਹੀਂ ਲੱਗਣੇ, ਇਹ ਤਾਂ ਉਹਦੀ ਰਹਿਮਤ ਹੋਣੀ ਹੈ, ਤਾਂ ਫੇਰ ਹੀ ਪੌਦੇ ਚੋਂ, ਕਿਉਂਕਿ ਫਲ ਫੁੱਲ ਉਹਦੀ ਰਹਿਮਤ ਹੀ ਲਾ ਸਕਦੀ ਹੈ, ਬੀਜ ਤੂੰ ਬੋ ਸਕਦਾ ਹੈ। ਇਸੀ ਤਰ੍ਹਾਂ ਅਸੀਂ ਕਰਮ ਕਰਨਾ ਹੈ ਅੱਛਾ, ਤਾਂ ਫਿਰ ਜੇ ਕਰਮ ਅੱਛਾ ਹੈ, ਉਹਦੀ ਰਹਿਮਤ ਦਾ ਦਰਵਾਜ਼ਾ ਖੁੱਲਾ ਹੈ, ਤਾਂ ਫਿਰ ਵਿਸ਼ਵਾਸ ਰੱਖੋ ਕਿ ਮੇਰੇ ਜੀਵਨ 'ਚ ਖੁਸ਼ੀਆਂ ਦੇ ਫੁੱਲ ਵੀ ਜ਼ਰੂਰ।
ਇਹ ਲਈ ਜਾਂਦੇ ਜਾਂਦੇ ਹੁਣ ਟਾਈਮ ਕਾਫੀ ਹੋ ਗਿਆ ਹੈ, ਆਖਰਲੇ ਬਚਨਾਂ 'ਚ ਇਹ ਕਵਾਂਗੇ ਕਿ अगर भरोसा खुद पर हो, अगर भरोसा खुद पर हो तो अंधेरों में भी रास्ते मिल जाते हैं। ਜਿੰਨਾ ਮਰਜੀ ਜੀਵਨ 'ਚ ਅੰਧੇਰਾ ਹੋਵੇ, ਰਾਤ ਅੰਧੇਰੀ ਹੋਵੇ ਨਾ, ਕੁਝ ਨਜ਼ਰ ਵੀ ਨਾ ਆਉਂਦਾ ਹੋਵੇ, ਅਗਰ ਭਰੋਸਾ ਹੋਵੇ, ਬੰਦਾ ਤੁਰ ਪਵੇ, ਤਾਂ ਹੌਲੀ ਹੌਲੀ ਰਸਤਾ ਲੱਭ ਲੈਂਦਾ ਬੰਦਾ। ਲੱਭ ਲੈਂਦਾ ਕਿ ਨਹੀਂ? ਕਿਉਂਕਿ ਪਹੁੰਚ ਹੀ ਜਾਂਦਾ ਬੰਦਾ, ਪਰ ਉਹਦੇ ਵਾਸਤੇ ਖੁਦ ਤੇ ਭਰੋਸਾ ਚਾਹੀਦਾ ਹੈ। ਹੁਣ अगर भरोसा खुद पर हो तो अंधेरों में भी रास्ता मिल जाता है। अगर भरोसा खुद पर हो तो अंधेरों में भी रास्ते मिल जाते हैं, और अगर भरोसा उस मालिक पर हो तो मुरझाए हुए फूल भी खिल जाते हैं।